ਦੋਸਤੋ, ਜੇ ਕਿਸੇ ਬੰਦੇ ਦੀ ਇਮਾਨਦਾਰੀ ਦਾ ਪਤਾ ਲਗਾਉਣਾ ਹੋਵੇ ਤਾਂ ਸਭ ਤੋਂ ਪਹਿਲਾਂ ਉਸਦੇ ਹੱਥਾਂ ਦੇ ਵਿੱਚ ਤਾਕਤ ਜਾਂ ਪਾਵਰ ਦੇ ਕੇ ਦੇਖਣੀ ਚਾਹੀਦੀ ਹੈ ਕਿ ਜਦੋਂ ਪਾਵਰ ਤੇ ਤਾਕਤ ਉਹਦੇ ਹੱਥ 'ਚ ਹੁੰਦੀ ਹੈ, ਉਹ ਕਿਸ ਤਰ੍ਹਾਂ ਦੇ ਫੈਸਲੇ ਲੋਕਾਂ ਲਈ ਲੈਂਦਾ ਹੈਗਾ, ਕਿਉਂਕਿ ਬਿਨਾਂ ਪਾਵਰ ਤੋਂ ਇਮਾਨਦਾਰੀ ਤੇ ਇਨਕਲਾਬ ਦੀਆਂ ਗੱਲਾਂ ਕਰਨੀਆਂ ਸੌਖੀਆਂ ਨੇ। ਸੋ ਅੱਜ ਇਹੀ ਗੱਲਾਂ ਆਪ ਪਾਰਟੀ ਦੀ ਭਗਵੰਤ ਮਾਨ ਸਰਕਾਰ ਲੋਕਾਂ ਨਾਲ ਕਰ ਰਹੀ ਹੈ। ਜਦੋਂ ਤੱਕ ਸੱਤਾ ਤੋਂ ਬਾਹਰ ਸੀ ਤਾਂ ਵੱਡੀਆਂ ਵੱਡੀਆਂ ਗੱਲਾਂ, ਵੱਡੇ ਵੱਡੇ ਇਨਕਲਾਬ ਦੇ ਨਾਅਰੇ ਉਹ ਲੋਕਾਂ ਲਈ ਮਾਰਦੇ ਸੀ ਤੇ ਗੱਲਾਂ ਕਰਦੇ ਸੀ। ਉਹ ਕਿਸਾਨਾਂ ਦੇ ਨਾਲ ਧਰਨਿਆਂ ਦੇ ਵਿੱਚ ਬਹਿੰਦੇ ਸੀ ਹੱਕੀ ਮੰਗਾਂ ਲਈ, ਉਹ ਆਪਣੇ ਗੌਰਮੈਂਟ ਟੀਚਰਸ ਦੇ ਨਾਲ ਬਹਿੰਦੇ ਸੀ ਹੱਕੀ ਮੰਗਾਂ ਦੇ ਲਈ, ਪਰ ਅੱਜ ਉਹ ਉਹਨਾਂ ਦੇ ਉੱਪਰ ਹੀ ਜ਼ੁਲਮ ਕਰ ਰਹੇ ਨੇ। ਪਰ ਅੱਜ ਜੋ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ ਪੰਜਾਬ ਦੇ ਵਿੱਚ, ਲੈਂਡ ਪੂਲਿੰਗ ਦਾ ਮੁੱਦਾ, ਸਕੀਮ ਜੋ ਇਹ ਲੈ ਕੇ ਆ ਰਹੇ ਨੇ, ਜੋ ਕਿ ਕਿਸਾਨਾਂ ਨਾਲ ਇੱਕ ਬਹੁਤ ਹੀ ਵੱਡਾ ਧੋਖਾ ਹੈਗਾ, ਫਰੇਬ ਹੈਗਾ। ਜਿਹੜੀ ਲੈਂਡ ਪੂਲਿੰਗ ਸਕੀਮ ਦੋ ਹਜ਼ਾਰ ਤੇਰਾਂ ਦੇ ਵਿੱਚ ਅਮਨ ਅਰੋੜਾ ਜੀ ਕਹਿੰਦੇ ਨੇ ਅਕਾਲੀ ਲੈ ਕੇ ਆਏ ਸੀ, ਉਹ ਗਲਤ ਸੀ ਤੇ ਅੱਜ ਉਹ ਇਹ ਖੁਦ ਲਾਗੂ ਕਰ ਰਹੇ ਨੇ, ਤੇ ਉਹ ਅੱਜ ਸਹੀ ਕਿਵੇਂ ਹੋਊਗੀ? ਜੇ ਜ਼ਿਆਦਾ ਉਸ ਦਿਨ ਵੀ ਸਹੀ ਸੀ ਤਾਂ ਉਸ ਦਿਨ ਵੀ ਗਲਤ ਸੀ ਤੇ ਅੱਜ ਵੀ ਗਲਤ ਹੈ। ਸੋ ਇਹ ਜੋ ਧੋਖਾ ਇਹ ਪੰਜਾਬ ਨਾਲ ਕਰ ਰਹੇ ਨੇ, ਕਦੇ ਕਹਿੰਦੇ ਸੀ ਵੀ ਜੋ ਪੰਜਾਬ ਸਰਕਾਰ ਹੈ ਉਹ ਸੱਥਾਂ ਦੇ ਵਿੱਚੋਂ ਚੱਲੂਗੀ, ਪੰਚਾਇਤਾਂ ਰਾਹੀਂ ਚੱਲੂਗੀ, ਜੋ ਸੱਥਾਂ ਤੋਂ ਸਕੀਮਾਂ ਬਣ ਕੇ ਆਉਣਗੀਆਂ ਉਹ ਲਾਗੂ ਕੀਤੀਆਂ ਜਾਣਗੀਆਂ, ਪਰ ਅੱਜ ਬਿਲਕੁਲ ਉਲਟ। ਇਹ ਸਰਕਾਰ ਪੂਰੀ ਤਰ੍ਹਾਂ ਕਾਰਪੋਰੇਟ ਘਰਾਣਿਆਂ ਤੇ ਦਿੱਲੀ ਦੇ ਜੋ ਲੀਡਰ ਹੈ ਇਹਨਾਂ ਦੇ, ਉਹਨਾਂ ਦੇ ਹੱਥਾਂ 'ਚ ਖੇਡ ਰਹੀ ਹੈ ਅਤੇ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਲੋਕਾਂ ਦਾ ਉਜਾੜਾ ਕਰਨ ਤੇ ਲੱਗੀ ਹੋਈ ਹੈ। ਲੈਂਡ ਪੂਲਿੰਗ ਦੇ ਵਿੱਚ ਨਾ ਤਾਂ ਕਿਸਾਨਾਂ ਨੂੰ ਕੋਈ ਨਗਦ ਭੁਗਤਾਨ ਕੀਤਾ ਜਾ ਰਿਹਾ ਹੈ ਰੁਪਏ ਪੈਸੇ ਦਾ, ਨਾ ਕੋਈ ਉਜਾੜਾ ਭੱਤਾ ਦਿੱਤਾ ਜਾ ਰਿਹਾ ਹੈ। ਉਸ ਦੇ ਬਦਲੇ ਇਹ ਹਿੱਸੇਦਾਰ ਬਣਾ ਕੇ ਹਜ਼ਾਰ ਗਜ਼ ਰਿਹਾਇਸ਼ੀ ਪਲਾਟ ਤੇ ਦੋ ਸੌ ਗਜ਼ ਕਮਰਸ਼ੀਅਲ ਪਲਾਟ ਕਿਸਾਨਾਂ ਨੂੰ ਦੇ ਰਹੇ ਨੇ ਅਤੇ ਜਿਸ ਦੇ ਬਾਅਦ ਵਿੱਚ ਡਿਵੈਲਪਿੰਗ ਚਾਰਜਸ ਵੀ ਲਏ ਜਾਣਗੇ। ਜੋ ਕਿਸਾਨ ਆਪਣੀ ਕਮਾਈ ਦਾ ਸਾਧਨ ਗਵਾ ਚੁੱਕੇ ਹੋਣਗੇ, ਜੋ ਸਿਰ ਤੋਂ ਛੱਤ ਗਵਾ ਚੁੱਕੇ ਹੋਣਗੇ, ਉਹ ਇਸ ਲੈਂਡ ਪੂਲਿੰਗ ਅਧੀਨ ਚਾਰਜਸ ਕਿਵੇਂ ਆਪਣੇ ਭਰ ਸਕਣਗੇ? ਸਭ ਤੋਂ ਵੱਡੀ ਗੱਲ ਇਹ ਹੈ। ਤੇ ਜੋ ਇਹ ਸਰਕਾਰ ਕਹਿੰਦੀ ਹੈ ਵੀ ਅਸੀਂ ਪਰ ਏਕੜ ਪੰਜਾਹ ਹਜ਼ਾਰ ਦੇਣਾ ਸ਼ੁਰੂ ਕਰਾਂਗੇ, ਡਿਵੈਲਪਮੈਂਟ ਸ਼ੁਰੂ ਹੋਣ ਤੇ ਇੱਕ ਲੱਖ ਪਰ ਏਕੜ ਸ਼ੁਰੂ ਕਰਾਂਗੇ, ਅਸੀਂ ਪੁੱਛਣਾ ਚਾਹੁੰਦੇ ਹਾਂ, ਜੋ ਸਰਕਾਰ ਲੋਨ ਚੱਕ ਕੇ ਤਨਖਾਹਾਂ ਤੇ ਪੈਨਸ਼ਨਾਂ ਸਮੇਂ ਸਿਰ ਨਹੀਂ ਦੇ ਸਕਦੀ, ਉਹ ਐਡੀ ਵੱਡੀ ਰਕਮ ਕਿਸਾਨਾਂ ਲਈ ਕਿੱਥੋਂ ਮੁਹੱਈਆ ਕਰਾਵੇਗੀ, ਕਿੱਥੋਂ ਉਹ ਆਰਥਿਕ ਬਜਟ ਲੈ ਕੇ ਆਵੇਗੀ? ਪਹਿਲੇ ਹੀ ਇਹ ਸਰਕਾਰ ਡੇਢ ਕਰੋੜ ਤੋਂ ਡੇਢ ਲੱਖ ਕਰੋੜ ਤੋਂ ਉੱਪਰ ਜੋ ਕਰਜ਼ਾ ਲੈ ਚੁੱਕੀ ਹੈ ਸਾਢੇ ਤਿੰਨ ਚਾਰ ਸਾਲਾਂ ਦੇ ਸਮੇਂ ਦੇ ਦੌਰਾਨ, ਤੇ ਕਿਸ ਤਰ੍ਹਾਂ ਇਸ ਨੂੰ ਸਕੀਮ ਨੂੰ ਉਹ ਨੇਪਰੇ ਚਾੜੇਗੀ? ਇਹ ਇੱਕ ਤਰ੍ਹਾਂ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਬਹੁਤ ਵੱਡਾ ਧੋਖਾ ਹੈ, ਕਿਉਂਕਿ ਜਿਸ ਤਰ੍ਹਾਂ ਬੀਜੇਪੀ ਦੀ ਸਰਕਾਰ ਤਿੰਨ ਕਾਲੇ ਕਾਨੂੰਨ ਪੰਜਾਬ ਦੇ ਵਿੱਚ ਲਿਆਉਣੀ ਚਾਹੁੰਦੇ ਸੀ, ਦੇਸ਼ ਦੇ ਵਿੱਚ ਲਿਆਉਣਾ ਚਾਹੁੰਦੇ ਸੀ ਤੇ ਉਸੇ ਦੇ ਅਧੀਨ ਜ਼ਮੀਨਾਂ ਰੋਕੀਆਂ ਜਾਣੀਆਂ ਸੀ ਕਾਰਪੋਰੇਟ ਘਰਾਣਿਆਂ ਦੇ ਲਈ। ਅੱਜ ਉਹੀ ਸਕੀਮ ਇਹ ਆਪ ਪਾਰਟੀ ਵੱਲ ਚੱਲ- ਵੱਲੋਂ ਚਲਾਈ ਜਾ ਰਹੀ ਹੈ। ਜੇ ਮੈਂ ਕਹਾਂ ਕਿ ਇਹ ਬੀਜੇਪੀ ਦੀ ਬੀ ਟੀਮ ਦੇ ਤੌਰ ਤੇ ਮੂਹਰੇ ਹੋ ਕੇ ਕੰਮ ਕਰ ਰਹੀ ਹੈ ਤੇ ਪਿੱਛੇ ਜੋ ਦਿਮਾਗ ਆ ਉਹ ਸੈਂਟਰ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਵੀ ਕਿਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਇਹਨਾਂ ਦਾ ਉਜਾੜਾ ਕੀਤਾ ਜਾਵੇ। ਪਹਿਲਾਂ ਕਈ ਹਜ਼ਾਰ ਕਿਲੋਮੀਟਰ ਦੀਆਂ ਸੜਕਾਂ ਦੇ ਵਿੱਚ, ਭਾਰਤਮਾਲਾ ਹੋਵੇ ਜਾਂ ਹੋਰ ਸੜਕਾਂ ਹੋਣ, ਉਸ ਦੇ ਵਿੱਚ ਪੰਜਾਬ ਦੀਆਂ ਜ਼ਮੀਨਾਂ ਆ ਚੁੱਕੀਆਂ ਨੇ। ਉਸ ਤੋਂ ਬਾਅਦ ਐਡੀਆਂ ਐਡੀਆਂ ਵੱਡੀਆਂ ਕਲੋਨੀਆਂ, ਘਰਾਂ ਦੇ ਘਰ ਉਜਾੜ ਕੇ ਕਿੰਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਵਸਾਉਣਾ ਚਾਹੁੰਦੇ ਨੇ? ਪੰਜਾਬ ਜੋ ਕਿ ਖੇਤੀ ਪ੍ਰਧਾਨ ਸੂਬਾ ਹੈ, ਜਿੱਥੇ ਕਿ ਪੂਰੇ ਦੇਸ਼ ਲਈ ਅਨਾਜ ਪੈਦਾ ਹੁੰਦਾ ਹੈ, ਜੇ ਉਹਨਾਂ ਨੂੰ ਇਹਨਾਂ ਬਿਲਡਿੰਗਾਂ ਦੇ ਅਧੀਨ ਲਿਆ ਕੇ ਖਤਮ ਕੀਤਾ ਜਾਏਗਾ ਤਾਂ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜੋ ਅੰਨ ਸੰਕਟ ਹੈ ਉਹ ਨਹੀਂ ਪੈਦਾ ਹੋਵੇਗਾ? ਸੋ ਪੰਜਾਬ ਗਵਰਨਮੈਂਟ ਨੂੰ ਅਪੀਲ ਹੈ ਕਿ ਜੋ ਵਾਅਦੇ ਉਹਨਾਂ ਨੇ ਕੀਤੇ ਸੀ ਕਿ ਸਰਕਾਰਾਂ ਸੱਥਾਂ ਚੋਂ ਚੱਲਣਗੀਆਂ, ਅੱਜ ਸੱਥਾਂ ਦੀ ਆਵਾਜ਼ ਸੁਣੀ ਜਾਵੇ, ਪੰਚਾਇਤਾਂ ਦੀ ਆਵਾਜ਼ ਸੁਣੀ ਜਾਵੇ। ਤੁਹਾਡੇ ਖਿਲਾਫ ਤੁਹਾਡੀਆਂ ਚੁਣੀਆਂ ਪੰਚਾਇਤਾਂ ਹੀ ਮਤੇ ਪਾ ਰਹੀਆਂ ਨੇ ਕਿ ਉਹ ਆਪਣੀਆਂ ਜ਼ਮੀਨਾਂ ਨਹੀਂ ਦੇਣਗੇ, ਪਰ ਤੁਸੀਂ ਝੂਠੇ ਇਸ਼ਤਿਹਾਰ ਦੇ ਕੇ, ਲਾਲਚ ਦੇ ਕੇ, ਝੂਠੇ ਬੰਦੇ ਖੜੇ ਕਰਕੇ ਇਹ ਦਿਖਾਉਣਾ ਚਾਹੁੰਦੇ ਹੋ ਕਿ ਕਿਸਾਨ ਤੁਹਾਡੇ ਤੇ ਖੁਸ਼ ਨੇ। ਬਿਲਕੁਲ ਇਹ ਝੂਠ ਹੈ। ਪੰਜਾਬ ਦਾ ਕਿਸਾਨ ਆਪਣੀਆਂ ਜ਼ਮੀਨਾਂ ਤੁਹਾਨੂੰ ਨਹੀਂ ਦੇ ਰਿਹਾ, ਉਹ ਇਸ ਲੈਂਡ ਪੂਲਿੰਗ ਸਕੀਮ ਦੇ ਨਾਲ ਬਿਲਕੁਲ ਸਹਿਮਤ ਨੇ। ਤੇ ਸੋ ਸਰਕਾਰ ਪਿੰਡਾਂ ਦੇ ਵਿੱਚੋਂ ਉੱਠੀਆਂ ਆਵਾਜ਼ਾਂ ਨੂੰ ਸੁਣੇ ਅਤੇ ਪੰਜਾਬ ਦਾ ਉਜਾੜਾ ਕਾਰਪੋਰੇਟ ਘਰਾਣਿਆਂ ਦੇ ਲਈ ਤੇ ਆਪਣੇ ਆਕਾਵਾਂ ਦੇ ਲਈ, ਜੋ ਦਿੱਲੀ ਬੈਠੇ ਸਕੀਮਾਂ ਘੜਦੇ ਨੇ, ਹਿੱਸੇਦਾਰੀਆਂ ਪਾਉਣ ਨੂੰ ਫਿਰਦੇ ਨੇ, ਉਹਨਾਂ ਦੀ ਆਵਾਜ਼ ਨਾ ਬਣ ਕੇ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ। ਸਾਡੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ ਜਾਂ ਸਾਡੇ ਜਿੰਨੇ ਵੀ ਐਮਪੀ ਸਾਹਿਬਾਨ ਨੇ, ਉਹ ਪੰਜਾਬ ਦੇ ਮੁੱਦਿਆਂ ਤੇ ਪੰਜਾਬੀਆਂ ਦੇ ਨਾਲ ਖੜਨ ਅਤੇ ਪੰਜਾਬ ਆਪਣੀ ਜ਼ਮੀਨ ਕਿਸੇ ਨੂੰ ਨਹੀਂ ਵੇਚਣਾ ਚਾਹੁੰਦਾ ਤੇ ਨਾ ਉਹ ਇਸ ਲੈਂਡ ਪੂਲਿੰਗ ਨੂੰ ਸਵੀਕਾਰ ਕਰਦਾ ਹੈ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।